ਸਭ ਤੋਂ ਪਹਿਲੀ ਗੱਲ ਤਾਂ ਜੀ, ਪੂਰੇ ਨਗਰ ਕੀਰਤਨ ਦੇ ਵਿੱਚ ਕੋਈ bjp ਦਾ ਝੰਡਾ ਜਾਂ ਕੋਈ ਮੋਦੀ ਸਾਹਿਬ ਦੀ ਫੋਟੋ ਨਹੀਂ ਸੀਗੀ ਤੇ ਮੈਂ ਉੱਥੇ ਵੀ ਪ੍ਰੈਸ ਤੇ ਮੀਡੀਆ ਨੂੰ ਕਿਹਾ ਸੀਗਾ, ਉਸ ਨਗਰ ਕੀਰਤਨ ਦੇ ਵਿੱਚ ਮੈਂ ਬਤੌਰ ਕਰੁਣ ਕੌੜਾ ਗਿਆ ਸੀਗਾ, ਨਾ ਕਿ ਕਿਸੇ ਭਾਜਪਾ ਲੀਡਰ ਦੇ ਬਾਬਤ ਗਿਆ ਸੀਗਾ।
ਜੀ।
ਗੁਰੂ ਦੇ ਨਾਲ ਜੁੜਨਾ ਤੇ ਗੁਰੂ ਦੇ ਨਾਲ ਚੱਲਣਾ ਹੀ ਅੱਜ ਪੰਜਾਬ ਦੇ ਯੂਥ ਦੀ ਤੇ ਪੰਜਾਬ ਦੀ ਸਭ ਤੋਂ ਵੱਧ ਜ਼ਰੂਰਤ ਹੈ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਖਾਮੀਆਂ ਚੱਲ ਰਹੀਆਂ ਨੇ, ਬਹੁਤ ਜ਼ਿਆਦਾ ਚੀਜ਼ਾਂ ਉੱਪਰ ਥੱਲੇ ਚੱਲ ਰਹੀਆਂ ਨੇ, ਜੇ ਸੋਚ ਗੁਰੂ ਦੇ ਲੜ ਲੱਗੂਗੀ, ਸੋਚ ਗੁਰੂ ਦੇ ਨਾਲ ਲੱਗੂਗੀ, ਤਾਂ ਕਿਤੇ ਜਾ ਕੇ ਉਹ ਕਮੀਆਂ ਦੂਰ ਹੋਣਗੀਆਂ। ਤਾਂ ਉਸ ਨਗਰ ਕੀਰਤਨ ਦੇ ਵਿੱਚ ਕੋਈ ਝੰਡਾ ਜਾਂ ਕੋਈ ਰਾਜਨੀਤਿਕ ਮੋਟਿਵ ਨਹੀਂ ਸੀਗਾ, ਸਿਰਫ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਦੇ ਨਾਲ ਜਾਣ ਦਾ, ਨਗਰ ਕੀਰਤਨ ਦੇ ਨਾਲ ਜਾਣ ਦਾ ਹੀ ਇੱਕ ਸਿਰਫ ਮੋਟਿਵ ਸੀਗਾ।
ਹੂੰ। ਤੁਹਾਡੇ ਵਿਰੋਧੀਆਂ ਦਾ ਕਹਿਣਾ ਇਹ ਵੀ ਹੈ ਕਿ ਕਰੁਣ ਕੌੜਾ ਸਿਰ ਦੇ ਉੱਤੇ ਦਸਤਾਰ ਸਜਾ ਕੇ ਸਿਰਫ bjp ਦੀਆਂ ਵੋਟਾਂ ਇਕੱਠੀਆਂ ਕਰਨ ਦੀ ਰਾਹ ਦੇ ਉੱਤੇ ਚੱਲ ਰਹੇ ਨੇ।
ਦੇਖੋ ਜੀ, ਸਿਰ ਦੇ ਉੱਤੇ ਦਸਤਾਰ ਸਜਾ ਕੇ ਤਾਂ ਵੋਟਾਂ ਇਕੱਠੀਆਂ ਨਾ ਕਰਨ ਵਾਸਤੇ ਗਏ ਸੀਗੇ ਤੇ ਨਾ ਇਕੱਠੀਆਂ ਹੁੰਦੀਆਂ ਨੇ।
ਹੂੰ।
ਵੋਟਾਂ ਇਕੱਠੀਆਂ ਹੁੰਦੀਆਂ ਨੇ ਲੋਕਾਂ ਦੇ ਨਾਲ ਸ਼ਰੀਕ ਹੋ ਕੇ, ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋ ਕੇ, ਉਹਨਾਂ ਦਾ ਸੁੱਖ ਦੁੱਖ ਸਮਝ ਕੇ।
ਹੂੰ।
ਉਹ ਇੱਕ ਅੱਡ ਚੀਜ਼ ਹੈ ਜੋ ਐਤ ਬਤੌਰ ਭਾਜਪਾ ਨੇਤਾ ਮੈਂ ਕਰਦਾ ਹਾਂ, ਜੋ ਸਾਡੀ ਸੀਨੀਅਰ ਲੀਡਰਸ਼ਿਪ ਸਾਨੂੰ ਸਿਖਾਉਂਦੀ ਹੈ ਕਿ ਹਰ ਜਗ੍ਹਾ ਜਾਓ, ਹਰ ਜਗ੍ਹਾ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਖੜੇ ਹੋ।
ਹੂੰ। ਹੂੰ।
ਉਹ ਗੱਲ ਇੱਕ ਅੱਡ ਹੈ, ਪਰ ਜੋ ਨਗਰ ਕੀਰਤਨ ਸੀਗਾ, ਤਿੰਨ ਸੌ ਪੰਜਾਹਵਾਂ ਸ਼ਹਾਦਤ ਦਿਵਸ ਸੀਗਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਇੱਕ ਅੱਡ ਧਾਰਮਿਕ ਜਿਹਨੂੰ ਕਹਿੰਦੇ ਆ ਨਗਰ ਕੀਰਤਨ ਸੀਗਾ, ਉਹ ਉਹਦੇ ਵਿੱਚ ਜਾਣਾ ਇੱਕ ਅੱਡ ਸੋਚ ਸੀਗੀ।
ਹੂੰ।